ਨਗਰ ਗੰਡਿਆਂ ਦੀ ਸਮੁੱਚੀ ਸੰਗਤ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਉਚੇਚੇ ਤੌਰ ਤੇ ਆਈਆਂ ਨੇ, ਨੌਜਵਾਨ, ਬਜ਼ੁਰਗ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਉਤਸ਼ਾਹ ਤੁਸੀਂ ਦਿਖਾਇਆ ਹੈ, ਆਪਣਾ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਚੋਣ ਦੇ ਲਈ ਮੈਂ ਤੁਹਾਡੇ ਕੋਲ ਪਹੁੰਚਿਆ, ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਹੋਂਦ 'ਚ ਆਈ 1984 ਦੇ ਦਰਦ ਦੇ ਬਾਅਦ, ਜ਼ੁਲਮ ਤੋਂ ਬਾਅਦ, ਜੋ ਇਸ ਮੁਲਕ ਨੇ ਸਿੱਖਾਂ ਨਾਲ, ਪੰਜਾਬ ਨਾਲ ਕੀਤਾ, ਉਸ ਫੈਸਲੇ ਦੇ ਉਲਟ ਜੋ ਦਰਬਾਰ ਸਾਹਿਬ ਤੇ ਹਮਲੇ ਦੀ ਘਟਨਾ ਵਾਪਰੀ, ਉਹ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਪੁਲਿਸ 'ਚ ਬਹੁਤ ਵੱਡੇ ਅਫਸਰ DIG ਸੀ, ਉਹਨਾਂ ਨੇ ਅਸਤੀਫਾ ਦਿੱਤਾ। ਉਸ ਅਸਤੀਫੇ ਤੋਂ ਬਾਅਦ ਸਾਡੀ ਪਾਰਟੀ ਜਿਹੜੀ ਹੈ ਉਹ ਹੋਂਦ 'ਚ ਆਈ ਹੈ, ਜਿਹਦੇ ਵਿੱਚ ਅੱਜ ਮੈਂ ਕੰਮ ਕਰ ਰਿਹਾ। ਬੇਸ਼ੱਕ ਮੇਰਾ ਇਸ ਸੰਘਰਸ਼ 'ਚ ਆਉਣਾ ਸੰਤ ਜਰਨੈਲ ਸਿੰਘ ਜੀ ਦੇ ਨਾਲ ਇੱਕ ਯੂਨੀਵਰਸਿਟੀ ਦਾ ਵਿਦਿਆਰਥੀ ਹੋਣ ਦੇ ਨਾਤੇ ਸ਼ੁਰੂ ਹੋਇਆ 1981 ਤੋਂ। ਉਹ ਤੋਂ ਬਾਅਦ ਧਰਮਯੁੱਧ ਮੋਰਚਾ ਚੱਲਿਆ। ਧਰਮਯੁੱਧ ਮੋਰਚੇ ਤੋਂ ਬਾਅਦ 84 ਦਾ ਕਤਲੇਆਮ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਇਆ। ਉਹ ਜਿਹੜਾ ਪਿਛਲੀ ਲੜੀ ਚਲੀ ਆਉਂਦੀ ਸੀ, ਮੈਂ ਉਹਦੇ ਵਿੱਚ ਹੀ ਅੱਜ ਤੱਕ ਕੰਮ ਕਰਦਾ ਆ ਰਿਹਾ। ਮੇਰੀ ਜਿੰਨੀ ਵੀ ਵਾਹਿਗੁਰੂ ਦੀ ਕਿਰਪਾ ਸਦਕਾ ਪੜ੍ਹਾਈ ਹੈ, ਉਹ ਇਹਨਾਂ ਸਮਿਆਂ ਦੌਰਾਨ ਹੀ ਹੋਈ ਹੈ। ਡਬਲ MA ਕੀਤੀ ਹੈ, BEd ਕੀਤੀ ਹੈ, MPhil ਕੀਤੀ ਹੈ। ਉਸ ਤੋਂ ਬਾਅਦ 6.5 7 ਸਾਲ ਮੈਂ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲੇ। ਤੇ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ 1998 'ਚ ਮੈਨੂੰ ਕਿਹਾ ਕਿ ਪ੍ਰੋਫੈਸਰ ਸਾਹਿਬ, ਤੁਸੀਂ ਨੌਕਰੀ ਕਰਦੇ ਹੋ, ਤੁਹਾਡੀ ਨੌਕਰੀ ਤੁਹਾਡੇ ਪਰਿਵਾਰ ਦਾ, ਤੁਹਾਡਾ ਬਹੁਤ ਵੱਡਾ ਭਲਾ ਕਰ ਸਕਦੀ ਹੈ ਤੇ ਕਰ ਰਹੀ ਹੈ, ਪਰ ਇਸ ਵਕਤ ਜਿਹੜੇ ਆਪਾਂ ਸੂਝਵਾਨ ਸਿੱਖ ਹਾਂ, ਉਹਨਾਂ ਨੂੰ ਲੋੜ ਹੈ ਕੌਮ ਦੀ ਅਗਵਾਈ ਕਰਨ ਲਈ, ਇਸ ਲਈ ਹੁਣ ਪੂਰਾ ਸਮਾਂ ਤੁਸੀਂ ਪਾਰਟੀ ਨੂੰ ਦਿਓ। ਉਸ ਗੱਲ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਆਪਣੀ ਯੂਨੀਵਰਸਿਟੀ ਦੀ ਜਿਹੜੀ ਮੇਰੀ ਲੈਕਚਰਰ ਦੀ, ਪ੍ਰੋਫੈਸਰ ਦੀ ਨੌਕਰੀ ਸੀ, ਉਹ ਮੈਂ ਛੱਡ ਕੇ ਅੱਜ ਤੱਕ ਤੁਹਾਡੀ ਸਾਰਿਆਂ ਦੀ, ਪੰਜਾਬ ਦੀ, ਸਿੱਖੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਜਿਹੜੀਆਂ ਪਿਛਲੀਆਂ 50 ਸਾਲ ਦੀਆਂ ਘਟਨਾਵਾਂ ਵਾਪਰੀਆਂ ਨੇ, 50 ਸਾਲ ਕੋਈ ਥੋੜ੍ਹੇ ਨਹੀਂ ਹੁੰਦੇ, ਅੱਧੀ ਸਦੀ ਹੁੰਦੀ ਹੈ, 100 ਸਾਲ ਬਾਅਦ ਤਾਂ ਸਦੀ ਬਦਲ ਜਾਂਦੀ ਹੈ। ਇਹ 50 ਸਾਲ ਦੇ ਵਿੱਚ ਜਿਹੜੇ ਮੇਰੀ ਉਮਰ ਵਾਲੇ ਨੇ, ਉਹਨਾਂ ਨੇ ਤਾਂ ਬਹੁਤ ਕੁਝ ਆਪਣੀ ਅੱਖੀਂ ਦੇਖਿਆ। ਉਹ ਸਭ ਕੁਝ ਦੇਖਣ ਤੋਂ ਬਾਅਦ ਉਹਨਾਂ ਨੇ ਰਿਐਕਟ ਕੀ ਕੀਤਾ ਹੈ, ਉਹਨਾਂ ਨੇ ਉਹਦੇ ਤੋਂ ਬਾਅਦ ਆਪਣਾ ਕੀ ਫੈਸਲਾ ਲਿਆ, ਇਹ ਹਰ ਇੱਕ ਦਾ ਆਪਣਾ ਆਪਣਾ ਹੈ। ਪਰ ਮੇਰੀ ਬੇਨਤੀ ਇਹ ਹੈ ਕਿ 1975 ਤੋਂ ਬਾਅਦ ਇਸ ਮੁਲਕ ਦੀ ਸਿਚੁਏਸ਼ਨ ਬਦਲੀ ਹੈ। ਜਦੋਂ ਐਮਰਜੈਂਸੀ ਲਾਈ ਗਈ ਇੰਦਰਾ ਗਾਂਧੀ ਵੱਲੋਂ, ਤਾਂ ਪੰਜਾਬ ਨੇ ਵੀ ਬਾਕੀ ਮੁਲਕ ਦੇ ਨਾਲ ਰਲ ਕੇ ਲੜਾਈ ਲੜੀ। ਐਮਰਜੈਂਸੀ ਹਟੀ ਤਾਂ ਪੰਜਾਬ ਦੇ ਵਿੱਚ ਬਾਦਲ ਦੀ ਸਰਕਾਰ ਬਣੀ। ਇਹ ਗੱਟ ਹੈ 1978 ਦੀ। ਪਰ ਬਾਦਲ ਆਪਣੇ ਆਪ ਨੂੰ ਸਿੱਖ ਤੇ ਅਕਾਲੀ ਕਹਾਉਂਦਾ ਰਿਹਾ। ਪਰ 1978 ਚ ਜਿਹੜੇ ਸਾਡੇ ਸਿੱਖ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵਿਸਾਖੀ ਵਾਲੇ ਦਿਨ ਕਤਲ ਕਰ ਦਿੱਤੇ ਗਏ, ਅੱਜ ਇਸ ਗੱਲ ਨੂੰ 47 ਸਾਲ ਹੋ ਗਏ ਨੇ। 47 ਸਾਲ ਬਾਅਦ ਮੈਨੂੰ ਕੋਈ ਵੀ ਬਾਦਲ ਦਲ ਦਾ ਆ ਕੇ ਦੱਸ ਦੇਵੇ ਕਿ ਉਹਨਾਂ ਨੇ 13 ਸਿੱਖਾਂ ਦੇ ਕਾਤਲਾਂ ਨੂੰ 1 ਘੰਟੇ ਦੀ ਸਜ਼ਾ ਵੀ ਕਿਉਂ ਨਹੀਂ ਦਵਾਈ। ਅੱਜ ਅਸੀਂ ਭਗਵੰਤ ਮਾਨ ਨੂੰ ਜੋ ਮਰਜ਼ੀ ਕਹੀਏ, ਮੈਂ ਮੰਨਦਾ ਕਿ ਜੇ ਭਗਵੰਤ ਮਾਨ ਗਲਤ ਕਰੂਗਾ ਤਾਂ ਸਾਨੂੰ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੀਦਾ ਹੈ ਤੇ ਅਸੀਂ ਕਹਿ ਰਹੇ ਹਾਂ। ਪਰ ਬਾਦਲ ਕਿਤੇ ਕਹੇ ਕਿ ਮੈਂ ਸਿੱਖਾਂ ਦਾ ਖੈਰ ਖਵਾਹ ਹਾਂ, ਤਾਂ ਉਹਨੂੰ ਇੱਥੇ ਆ ਕੇ ਪਰਾ ਦੇ ਵਿੱਚ ਉਹਦੇ ਬੰਦੇ ਨੂੰ ਦੱਸਣਾ ਪਊਗਾ ਕਿ 1978 ਚ ਜਿਹੜਾ ਤੁਸੀਂ ਤੁਹਾਡੇ ਰਾਜ ਦੇ ਵਿੱਚ ਕਤਲੇਆਮ ਹੋਇਆ ਸੀ, ਤੁਸੀਂ ਉਹੀ ਕੁਝ 78 ਚ ਕੀਤਾ, ਉਹੀ ਕੁਝ ਜਦੋਂ ਦੁਬਾਰਾ ਤੁਸੀਂ ਚੌਥੀ ਵਾਰ, ਤੀਜੀ ਵਾਰ, ਚੌਥੀ ਵਾਰ ਚੀਫ ਮਿਨਿਸਟਰ ਬਣੇ 2015 ਚ, ਨਾਲੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਤੇ ਨਾਲੇ ਦੋ ਸਿੱਖਾਂ ਦਾ ਕਤਲ ਕਰਵਾਇਆ ਬਹਿਬਲ ਕਲਾਂ, ਤੇ ਤੁਸੀਂ FIR ਦਰਜ ਕੀਤੀ ਜਿਹੜੀ ਅੱਜ ਵੀ ਰਿਕਾਰਡ ਤੇ ਹੈ। FIR ਦਰਜ ਹੋਈ ਅਣਪਛਾਤੀ ਪੁਲਿਸ। ਇਹ ਲਫ਼ਜ਼ ਸਿੱਖਾਂ ਨੇ ਜਾਂ ਪੰਜਾਬ ਨੇ ਜਾਂ ਕਾਨੂੰਨ ਦੀ ਕਿਤਾਬ ਨੇ ਪਹਿਲੀ ਵਾਰ ਦੇਖਿਆ ਕਿ ਕਦੇ ਪੁਲਿਸ ਵੀ ਅਣਪਛਾਤੀ ਹੋ ਸਕਦੀ ਹੈ। ਅਣਪਛਾਤਾ ਮੈਂ ਹੋ ਸਕਦਾ, ਮੈਂ ਆਪਣੇ ਪਰਨਾ ਬੰਨ੍ਹ ਲਵਾਂ, ਆਪਣਾ ਹੁਲੀਆ ਬਦਲ ਲਵਾਂ, ਕਿਸੇ ਨੂੰ ਗੋਲੀ ਮਾਰ ਕੇ ਨਿਕਲ ਜਾਵਾਂ ਤਾਂ ਰਿਪੋਰਟ ਦਰਜ ਹੋ ਸਕਦੀ ਹੈ। ਇੱਕ ਅਣਪਛਾਤਾ ਮਨੁੱਖ ਕਤਲ ਕਰਕੇ ਚਲਾ ਗਿਆ। ਜਦ ਤੱਕ ਕਿ ਉਹ ਬੰਦਾ ਫੜਿਆ ਨਹੀਂ ਜਾਂਦਾ, ਉਨੀ ਦੇਰ ਲਈ ਉਹ ਅਣਪਛਾਤਾ ਕਿਹਾ ਜਾ ਸਕਦਾ ਹੈ। ਪਰ ਪੁਲਿਸ ਕਦੇ ਵੀ ਅਣਪਛਾਤੀ ਨਹੀਂ ਹੁੰਦੀ। ਜੋ ਕਾਨੂੰਨ ਹੈ, ਜਦੋਂ ਪੁਲਿਸ ਕਿਸੇ ਕੰਮ ਵਾਸਤੇ ਜਾਂਦੀ ਹੈ, ਉਹ ਆਪਣੇ ਥਾਣੇ 'ਚ ਹੁਕਮ ਲੈ ਕੇ ਜਾਂਦੀ ਹੈ ਕਿ ਕਿੰਨੇ ਸਿਪਾਹੀਆਂ ਦੀ, ਕਿੰਨੇ ਹੌਲਦਾਰ ਨੇ, ਕਿੰਨੇ ਏਐਸਆਈ ਨੇ, ਕਿੰਨੇ ਇੰਸਪੈਕਟਰ ਨੇ, ਕਿੰਨੇ ਡੀਐਸਪੀ ਨੇ, ਜਿਹੜੀ ਟੁਕੜੀ ਅੱਜ ਫਲਾਣੀ ਥਾਂ ਤੇ ਜਾ ਰਹੀ ਹੈ, ਉਹਨਾਂ ਦਾ ਨਾਮ ਦਰਜ ਹੁੰਦਾ ਹੈ, ਉਹਨਾਂ ਦਾ ਬੈਲਟ ਨੰਬਰ ਦਰਜ ਹੁੰਦਾ ਹੈ ਤੇ ਉਹ ਕਿਹੜਾ ਕਿਹੜਾ ਹਥਿਆਰ ਲੈ ਕੇ ਗਏ ਨੇ ਤੇ ਕਿੰਨੇ ਕਾਰਤੂਸ ਲੈ ਕੇ ਗਏ ਨੇ, ਉਹ ਸਾਰਾ ਕੁਝ ਦਰਜ ਹੁੰਦਾ ਹੈ। ਕਦੇ ਵੀ ਅਤੇ ਵਾਪਸ ਆ ਕੇ ਜਦੋਂ ਜਮ੍ਹਾਂ ਕਰਾਉਂਦੇ ਨੇ, ਫਿਰ ਉਹਨਾਂ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਸਵੇਰੇ ਇੰਨੇ ਹਥਿਆਰ ਲੈ ਗਏ ਸੀ, ਆਹ ਲਓ ਫੜੋ ਜੀ ਹਥਿਆਰ ਸਾਡੇ ਮੁਨਸ਼ੀ ਸਾਹਿਬ, ਤੇ ਅਸੀਂ ਲੈ ਗਏ ਸੀ 4000 ਰੌਂਦ ਲੈ ਗਏ ਸੀ, ਉਹਦੇ ਚੋਂ 500 ਰੌਂਦ ਚੱਲ ਗਿਆ ਤੇ ਆਹ 3500 ਅਸੀਂ ਜਮ੍ਹਾਂ ਕਰਾਉਂਦੇ ਆ। ਇਹ ਕਾਨੂੰਨ ਹੈ। ਇਸ ਕਾਨੂੰਨ ਨੂੰ ਛਿੱਕੇ ਟੰਗ ਕੇ ਸਾਡੇ ਅੱਖਾਂ ਤੇ ਦਿਮਾਗ ਦੇ ਵਿੱਚ ਘਟਾ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਪ੍ਰਕਾਸ਼ ਸਿੰਘ ਬਾਦਲ ਨੇ 1978 ਚ ਵੀ ਕੀਤਾ। ਮੈਂ ਤੁਹਾਨੂੰ ਉਦਾਹਰਨ ਦੇ ਰਿਹਾ ਕਿ 1978 ਚ ਵੀ ਉਹੀ ਬੰਦਾ ਚੀਫ ਮਿਨਿਸਟਰ ਹੈ ਤੇ 2015 ਵਿੱਚ ਵੀ ਉਹੀ ਬੰਦਾ ਚੀਫ ਮਿਨਿਸਟਰ ਹੈ। ਇਹ ਕਿਵੇਂ ਇਹਨਾਂ ਦੋਸ਼ਾਂ ਤੋਂ ਬਰੀ ਹੋ ਸਕਦੇ ਨੇ? ਤੇ ਇੱਕ ਕੁਦਰਤ ਦੀ ਖੇਡ ਦੇਖੋ, ਜਿਹੜਾ ਪ੍ਰਕਾਸ਼ ਸਿੰਘ ਬਾਦਲ 5 ਵਾਰ ਚੀਫ ਮਿਨਿਸਟਰ ਬਣਿਆ ਤੇ ਜਦੋਂ ਉਹ ਮਰਿਆ ਅੱਜ ਤੋਂ ਸਾਲ ਪਹਿਲਾਂ, ਉਹਦੇ ਤੇ ਕੋਟ ਕਪੂਰੇ ਦੀ ਅਦਾਲਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕੇਸ ਚੱਲ ਰਿਹਾ ਸੀ ਤੇ ਉਹ ਉੱਥੋਂ ਹੀ ਹਾਰਿਆ ਜਿੱਥੋਂ ਉਹ ਸਾਰੀ ਉਮਰ ਜਿੱਤਦਾ ਰਿਹਾ। ਬੜੇ ਲੋਕਾਂ ਨੂੰ ਇੱਕ ਵਹਿਮ ਹੋ ਜਾਂਦਾ ਹੈ ਕਿ ਸਿੱਖ ਪਾਗਲ ਨੇ। ਇਹ ਕਹਿੰਦੇ ਨੇ ਆਹ ਜਿਹੜੇ ਅੰਦਰ ਗੁਰੂ ਗ੍ਰੰਥ ਸਾਹਿਬ ਬੈਠੇ ਨੇ, ਬਿਰਾਜਮਾਨ ਨੇ, ਵੀ ਇਹਨਾਂ ਨੂੰ ਕੀ ਪਤਾ ਹੈ। ਇਹ ਕਹੀ ਜਾਂਦੇ ਨੇ ਸਿੱਖ ਕਿ ਇਹ ਸਾਡਾ ਹਾਜ਼ਰ ਜ਼ਹੂਰ ਗੁਰੂ ਹੈ, ਨਾ ਇਹ ਖਾ ਸਕਦਾ ਹੈ, ਨਾ ਪੀ ਸਕਦਾ ਹੈ, ਨਾ ਬੁਲਾਏ ਬਿਨਾਂ ਬੋਲ ਸਕਦਾ ਹੈ। ਪਰ ਇਹ ਵਹਿਮ ਬੜੀ ਵਾਰ ਦੁਨੀਆ ਦੇ ਦੂਰ ਹੋਏ ਨੇ ਤੇ ਆਹ 2015 ਵਿੱਚ ਵੀ ਦੂਰ ਹੋਏ ਨੇ। ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂ ਕਰਵਾਈ, ਅੱਜ ਉਹ ਜੇਲ੍ਹਾਂ 'ਚ ਨੇ। ਉਹਨਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਉਹਨਾਂ ਨੇ ਇਹੀ ਸੋਚਿਆ ਸੀ ਕਿ ਸਾਨੂੰ ਕਿਹੜਾ ਕੋਈ ਦੇਖ ਰਿਹਾ ਹੈ। ਪਰ ਸਿੱਖ ਕੌਮ ਮੰਨਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਭ ਕੁਝ ਦੇਖਦੇ ਨੇ।
ਇੱਕੋ ਇੱਕ ਗ੍ਰੰਥ ਹੈ ਦੁਨੀਆ ਦਾ, ਇੱਕੋ ਇੱਕ, ਜਿਹਨੂੰ ਉੱਥੋਂ ਦੀ ਸੁਪਰੀਮ ਕੋਰਟ ਨੇ ਜਿੰਦੇ ਮਨੁੱਖ ਦਾ ਰੁਤਬਾ ਦਿੱਤਾ ਹੋਇਆ ਹੈ। ਉਹ ਤੁਹਾਡੇ ਵਿਸ਼ਵਾਸ ਕਰਕੇ ਦਿੱਤਾ ਹੋਇਆ ਹੈ। ਤੇ ਉਹ ਸੱਚ ਹੋਇਆ ਜਦੋਂ ਅੱਜ ਪ੍ਰਕਾਸ਼ ਸਿੰਘ ਬਾਦਲ ਵੀ ਕਟਹਿਰੇ 'ਚ ਹੈ, ਅੱਜ ਸੁਖਬੀਰ ਸਿੰਘ ਬਾਦਲ ਵੀ ਪੇਸ਼ੀ ਭੁਗਤ ਜਾਂਦਾ ਹੈ, ਅੱਜ ਬਾਬਾ ਰਾਮ ਰਹੀਮ ਦਾ ਨਾਮ ਵੀ ਦਰਜ ਹੈ ਤੇ ਸਭ ਤੋਂ ਜ਼ਾਲਮ ਬੰਦਾ ਜਿਹੜਾ ਸੁਮੇਧ ਸੈਣੀ ਹੈ, ਉਹਦਾ ਵੀ ਨਾਮ ਦਰਜ ਹੈ। ਇਹ ਦੇਖਿਆ ਨਾ ਗੁਰੂ ਗ੍ਰੰਥ ਸਾਹਿਬ ਨੇ। ਜੇ ਬਾਦਲਾਂ ਦੀ ਗੱਲ ਮੈਂ ਕਰਦਾ, ਨਾਲ ਮੈਂ ਕਾਂਗਰਸ ਦੀ ਗੱਲ ਵੀ ਕਰਦਾ। ਕਾਂਗਰਸ ਨੂੰ ਤੁਸੀਂ 4 ਵਾਰ ਪਟਿਆਲੇ ਦੇ ਲੋਕਾਂ ਨੇ ਬੀਬੀ ਪ੍ਰਨੀਤ ਕੌਰ ਜੀ ਨੂੰ ਐਮਪੀ ਬਣਾਇਆ। ਮੈਂ ਤੁਹਾਡੇ ਤੋਂ ਹੀ ਪੁੱਛਦਾ, ਤੁਸੀਂ YouTube ਦੇਖਦੇ ਹੋ, ਤੁਸੀਂ Facebook ਚਲਾਉਂਦੇ ਹੋ, ਤੁਸੀਂ ਹੋਰ ਕਈ ਤਰ੍ਹਾਂ ਦੇ Instagram ਚਲਾਉਂਦੇ ਹੋ, ਕਦੇ ਬੀਬੀ ਪ੍ਰਨੀਤ ਕੌਰ ਜੀ ਨੇ ਪਾਰਲੀਮੈਂਟ ਵਿੱਚ ਜਾ ਕੇ ਪਟਿਆਲੇ ਵਾਸਤੇ ਕੁਝ ਮੰਗਿਆ? ਪਟਿਆਲੇ ਵਾਸਤੇ ਕੋਈ ਫੈਕਟਰੀ ਮੰਗੀ ਹੈ? ਤੁਸੀਂ ਹੁਣ ਸਮੱਸਿਆ ਮੱਖੀਆਂ ਦੀ ਕਹਿ ਕੇ ਹਟੇ ਹੋ, ਆਹ ਕਿੰਨੀ ਕੁ ਵੱਡੀ ਸਮੱਸਿਆ ਹੈ? ਉਹਨਾਂ ਨੇ ਤਾਂ ਕੋਈ ਸਮੱਸਿਆ ਸਾਡੀ ਹੱਲ ਤਾਂ ਬਹੁਤ ਦੂਰ ਦੀ ਗੱਲ ਹੈ, ਘੱਟੋ ਘੱਟ ਜਿਹੜੇ ਬੱਚੇ ਸਾਡੇ ਪੜ੍ਹ ਲਿਖ ਗਏ, ਕੁੜੀਆਂ ਹੋਣ ਜਾਂ ਮੁੰਡੇ ਹੋਣ, ਉਹਨਾਂ ਦੀ ਰੁਜ਼ਗਾਰ ਵਾਸਤੇ ਕੋਈ ਸਾਧਨ ਤਾਂ ਪੈਦਾ ਕਰਦੇ। ਫਿਰ ਕਾਂਗਰਸ ਕਿਵੇਂ ਭੱਜ ਸਕਦੀ ਹੈ ਕਿ ਜਿੰਨਾ 10 ਸਾਲ 'ਚ ਸਾਡੇ ਤੇ ਜ਼ੁਲਮ ਹੋਇਆ 84 ਤੋਂ 94 ਤੱਕ, ਸਾਡੇ ਮੁੰਡਿਆਂ ਨੂੰ, ਮੇਰੇ ਵਰਗੇ, ਮੈਂ ਵੀ ਉਸੇ ਉਮਰ ਦਾ ਸੀ, ਮੇਰੇ ਨਾਲ ਦਿਆਂ ਨੂੰ ਸਾਰੇ ਪੰਜਾਬ 'ਚ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ। ਜਦੋਂ ਜਸਵੰਤ ਸਿੰਘ ਖਾਲੜਾ, ਜਿਹੜਾ ਕਿ ਇੱਕ ਵਕੀਲ ਸੀ, ਜਦੋਂ ਉਹਨੇ ਕਿਹਾ ਕਿ ਇਹ ਜਿਹੜੇ ਤੁਸੀਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸੰਸਕਾਰ ਕੀਤਾ ਹੈ, ਇਹ ਅਣਪਛਾਤੇ ਨਹੀਂ, ਇਹ ਪੰਜਾਬ 'ਚ ਪਿੰਡਾਂ ਸ਼ਹਿਰਾਂ 'ਚ ਰਹਿਣ ਵਾਲੇ ਲੋਕ ਨੇ, ਤੇ ਉਹਨਾਂ ਦੇ ਨਾਮ ਨਸ਼ਰ ਕੀਤੇ ਕਿ ਕਿਹੜੇ ਕਿਹੜੇ ਸ਼ਮਸ਼ਾਨ ਘਾਟ 'ਚ ਤੁਸੀਂ ਕਿਹੜਾ ਕਿਹੜਾ ਮੁੰਡਾ ਸੰਸਕਾਰ ਕੀਤਾ ਹੈ, ਉਹਦਾ ਫਲਾਣਾ ਪਿੰਡ ਹੈ, ਉਹਦੇ ਫਲਾਣੇ ਮਾਂ-ਬਾਪ ਨੇ। ਉਹ ਲਿਸਟ ਜਦੋਂ ਜਾਰੀ ਕੀਤੀ ਤਾਂ ਉਸ ਵਕਤ ਦਾ ਜ਼ਾਲਮ ਪੁਲਿਸ ਅਫਸਰ KPS Gill ਕਹਿੰਦਾ, ਜਸਵੰਤ ਸਿੰਘ ਖਾਲੜਾ ਚੁੱਪ ਕਰ ਜਾ, ਨਹੀਂ ਤਾਂ ਕੱਲ ਸਾਨੂੰ ਕੋਈ ਫਰਕ ਨਹੀਂ ਪੈਣਾ, ਅਸੀਂ 25,001 ਲਿਖ ਦਿਆਂਗੇ। ਤੇ ਇਹ ਹੋਇਆ। ਅਗਲੇ ਦਿਨ ਜਸਵੰਤ ਸਿੰਘ ਖਾਲੜੇ ਨੂੰ ਆਪਣੇ ਘਰ ਦੇ ਬਾਹਰ ਕਾਰ ਧੋਂਦਿਆਂ ਨੂੰ ਚੁੱਕ ਕੇ ਲੈ ਗਏ। ਅੱਜ ਤੱਕ ਪਤਾ ਨਹੀਂ ਜਸਵੰਤ ਸਿੰਘ ਖਾਲੜਾ ਕਿੱਥੇ ਗਿਆ। ਇਹ ਗੱਲ ਹੈ 1995 ਦੀ।
ਰਾਜ ਕਿਹਦਾ ਸੀ? ਰਾਜ ਸੀ ਕਾਂਗਰਸ ਦਾ। ਮੈਂ ਕਿਤੇ ਜਿੱਥੇ ਬਾਦਲਾਂ ਦੀ ਗੱਲ ਕਰਦਾ, ਉੱਥੇ ਮੈਂ ਕਾਂਗਰਸ ਦੀ ਗੱਲ ਵੀ ਕਰਦਾ। ਫਿਰ 97 ਆਇਆ, ਫਿਰ ਯਾਰੀ ਪੈ ਗਈ ਬਾਦਲ ਦੀ ਤੇ ਬੀਜੇਪੀ ਦੀ। ਬੀਜੇਪੀ ਜਿਹੜੀ ਅੱਜ ਕਿਸਾਨਾਂ ਦਾ ਬੁਰਾ ਹਾਲ ਕਰ ਰਹੀ ਹੈ। ਤੁਸੀਂ ਆ ਇੱਥੇ ਧਰਨਾ ਲਾ ਕੇ ਬੈਠੇ ਹੋ, ਪਹਿਲਾਂ ਦਿੱਲੀ ਲਾ ਕੇ ਬੈਠਦੇ ਰਹੇ ਹੋ। ਪੰਜਾਬ ਅੱਜ ਕਿਸਾਨਾਂ ਦੀ ਸਾਰੇ ਦੇਸ਼ 'ਚ ਸਭ ਤੋਂ ਵੱਡੀ ਦੁਸ਼ਮਣ ਬੀਜੇਪੀ ਹੈ। ਆ ਤੁਹਾਡੇ ਮੁੰਡੇ ਪਿਛਲੇ ਜਿਹੜਾ ਆਪਣਾ ਧਰਨਾ ਲੱਗਾ ਸੀ ਕਿਸਾਨਾਂ ਦਾ ਦਿੱਲੀ, ਉਸ ਤੋਂ ਬਾਅਦ ਲਖੀਮਪੁਰ ਖੀਰੀ ਵਿੱਚ ਇੱਕ ਮਿਨਿਸਟਰ ਦੇ ਪੁੱਤਰ ਨੇ ਜੀਪ ਚੜਾ ਕੇ 4 ਤੁਹਾਡੇ ਬੰਦੇ ਸ਼ਹੀਦ ਕਰਤੇ। ਅੱਜ ਜਿਹੜਾ ਕਾਤਲ ਸੀ ਟੈਣੀ ਦਾ ਮੁੰਡਾ, ਮਿਨਿਸਟਰ ਦਾ ਮੁੰਡਾ, ਅੱਜ ਉਹ ਜ਼ਮਾਨਤ ਤੇ ਬਾਹਰ ਹੈ ਤੇ ਉਹ ਸਾਡੇ 4 ਸ਼ਹੀਦ ਹੋ ਗਏ। ਉਹਨਾਂ ਦੀ ਜ਼ਮਾਨਤਾਂ ਹੋ ਜਾਂਦੀਆਂ, ਪਰ ਤੁਹਾਡੇ ਪੰਜਾਬ ਦੇ ਬੱਚੇ, ਤੁਹਾਡੇ ਸਿੱਖਾਂ ਦੇ ਬੱਚੇ 32-32 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। ਤੁਸੀਂ ਧਰਨੇ ਲਾਉਂਦੇ ਹੋ ਤਾਂ ਨਹੀਂ ਬਾਹਰ ਆਉਂਦੇ ਹੋ। ਆ ਡਿਬਰੂਗੜ੍ਹ ਹੁਣ ਨਵੇਂ ਭੇਜਤੇ। ਕੀ ਪੰਜਾਬ 'ਚ ਕੋਈ ਜੇਲ੍ਹ ਨਹੀਂ ਹੈ? ਕੀ ਪੰਜਾਬ 'ਚ ਹੋਰ ਜਿਹੜੇ ਲੋਕ ਨੇ ਉਹ ਬਿਲਕੁਲ ਖਤਰਨਾਕ ਨਹੀਂ ਨੇ? ਇਹ ਜ਼ਿਆਦਾ ਖਤਰਨਾਕ ਹੈ। ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਕਿਹੜੀ ਐਸੀ ਗੱਲ ਕੀਤੀ ਹੈ? ਉਹ ਤਾਂ ਅੰਮ੍ਰਿਤ ਛਕਾ ਰਿਹਾ ਸੀ, ਪਰ ਸਰਕਾਰਾਂ ਨਹੀਂ ਚਾਹੁੰਦੀਆਂ। ਨਾ ਅਕਾਲੀ ਦਲ ਚਾਹੁੰਦਾ ਸੀ, ਮਜੀਠੀਆ ਰੱਜ ਕੇ ਨਸ਼ਾ ਵੇਚਦਾ ਰਿਹਾ, ਨਾ ਅੱਜ ਦੀਆਂ ਸਰਕਾਰਾਂ ਚਾਹੁੰਦੀਆਂ ਸੀ, ਨਾ ਅਮਰਿੰਦਰ ਚਾਹੁੰਦਾ ਸੀ। ਇਸੇ ਕਰਕੇ ਤੁਹਾਡੇ ਬੱਚੇ ਮਰ ਰਹੇ ਨੇ। ਉਹ ਬੱਚੇ, ਮੈਨੂੰ ਮਾਫ ਕਰਨਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਬੈਠੀਆਂ ਹੋਈਆਂ ਨੇ। ਅੱਜ ਪੰਜਾਬ ਦਾ ਅੱਧਾ ਮੁੰਡਾ, ਅੱਧਾ ਆਪ ਆਪਣਾ ਬੱਚਾ ਨਹੀਂ ਜੰਮ ਸਕਦਾ ਇਹਨਾਂ ਨਸ਼ਿਆਂ ਕਰਕੇ, ਤੇ ਹਸਪਤਾਲ ਖੁੱਲ ਗਏ ਬਣਾਉਟੀ ਬੱਚੇ ਲਿਆ ਕੇ ਜੰਮਣ ਦੇ। ਜਿਵੇਂ ਅਸੀਂ ਗਾਵਾਂ ਮੱਝਾਂ ਨੂੰ ਟੀਕੇ ਲਾਉਂਦੇ ਆ ਨਾ, ਉਹ ਟੀਕੇ ਲੱਗਦੇ ਨੇ ਅੱਜ। ਇਹ ਕਦੇ ਪੜ੍ਹ ਲਿਓ, ਅੱਜ ਪਟਿਆਲੇ ਵੀ ਇੱਕ ਹਸਪਤਾਲ ਹੈਗਾ, ਉਹਨਾਂ ਨੂੰ IVF ਪਤਾ ਨਹੀਂ ਕਿਹੜਾ ਹਸਪਤਾਲ ਕਹਿੰਦੇ ਨੇ। ਹਾਂਜੀ, IVF ਹਸਪਤਾਲ, ਹਾਂ ਬੀਬੀ ਨੂੰ ਵੀ ਪਤਾ ਹੈ। ਉਹ ਮਤਲਬ ਕਹਿਣ ਤੋਂ ਅੱਜ ਪੰਜਾਬ 'ਚ ਵਾਪਰ ਰਿਹਾ ਹੈ, ਫਿਰ ਪਤਾ ਹੋਣਾ ਚਾਹੀਦਾ ਸਾਨੂੰ। ਆਪਾਂ ਪਰਿਵਾਰ ਹਾਂ, ਪਰਿਵਾਰ ਵਿੱਚ ਖੜ੍ਹ ਕੇ ਗੱਲ ਕਰੀਏ ਕਿ ਸਾਨੂੰ ਸਮੱਸਿਆ ਕਿਹੜੀਆਂ ਕਿਹੜੀਆਂ ਆ ਰਹੀਆਂ ਨੇ। ਇਹ ਵੀ ਬੜੀ ਵੱਡੀ ਸਮੱਸਿਆ ਹੈ ਤੇ ਨਸ਼ਾ ਨਿਰੰਤਰ 25 ਸਾਲ ਤੋਂ ਵਿਕੀਓ ਜਾ ਰਿਹਾ ਹੈ, ਵਿਕੀਓ ਜਾ ਰਿਹਾ ਹੈ, ਵਧੀ ਜਾ ਰਿਹਾ ਹੈ, ਵਧੀ ਜਾ ਰਿਹਾ ਹੈ। ਸਾਡੇ ਮੁੰਡੇ, ਸਾਡੇ ਭਰਾ ਪਹਿਲਾਂ ਅੱਤਵਾਦੀ ਕਹਿ ਕੇ ਮਾਰਤੇ, ਹੁਣ ਗੈਂਗਸਟਰ ਕਹਿ ਕੇ ਮਾਰ ਰਹੇ ਨੇ। ਇੱਕ ਤਾਂ ਗੈਂਗਸਟਰ ਤੇ ਅੱਤਵਾਦੀ ਕਹਿ ਕੇ ਜਿਹੜੇ ਮਰੇ ਨੇ ਉਹ ਸਾਰੇ ਪੰਜਾਬ ਦੇ ਬੱਚੇ ਸੀ, ਉਹ ਸਿੱਖਾਂ ਦੇ ਮੁੰਡੇ ਸੀ, ਤੇ ਜਿਹੜੇ ਨਸ਼ੇ ਨਾਲ ਮਰ ਰਹੇ ਨੇ ਉਹ ਵੀ ਪੰਜਾਬ ਦੇ ਬੱਚੇ ਨੇ। ਇਹ ਸਾਰਾ ਕਰ ਕੌਣ ਰਿਹਾ ਤੇ ਇਹਨੂੰ ਰੋਕੂਗਾ ਕੌਣ? ਜਿਹੜੇ ਬੰਦੇ ਹੁਣ ਆਪਾਂ ਗੱਲ ਕਰਕੇ ਹਟੇ ਹਾਂ, ਪਰਨੀਤ ਕੌਰ ਜੀ 20 ਸਾਲ ਰਹੇ, ਅੱਜ ਉਹ ਭਾਜਪਾ ਦੇ ਬਣ ਗਏ। ਉਹਨਾਂ ਨੇ ਤਾਂ ਆਪਣਾ ਪੈਸਾ ਬਚਾ ਲਿਆ ਵੀ ਭਾਜਪਾ ਮੇਰੇ ਤੇ ਈਡੀ ਦੀ ਰੇਡ ਨਹੀਂ ਪਵਾਊਗੀ।
ਅਮਰਿੰਦਰ ਸਿੰਘ ਵੀ ਬਚ ਗਿਆ, ਟਿੱਕੂ ਵੀ ਬਚ ਗਿਆ, ਪ੍ਰਨੀਤ ਕੌਰ ਵੀ ਬਚ ਗਈ ਤੇ ਹੋਰ ਇਹਨਾਂ ਦਾ ਬਾਲ ਬੱਚਾ ਵੀ ਬਚ ਗਿਆ। ਬਈ ਇਹਨਾਂ ਦੀ ਜਿਹੜੀ ਕਾਲਾ ਧਨ ਹੈ ਉਹ ਢਕਿਆ ਰਹੇ। ਪਰ ਆਮ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਚੁਣ ਕੇ ਐਮਪੀ ਬਣਾਇਆ ਸੀ, ਚਲੋ ਉੱਥੇ 10 ਫੈਕਟਰੀ ਲਾ ਦਿੰਦੇ 20 ਸਾਲ 'ਚ, ਜਿਹਦੇ ਵਿੱਚ 5-10 ਹਜ਼ਾਰ ਬੱਚਾ ਸਾਡਾ ਪੰਜਾਬ ਪਟਿਆਲੇ ਦਾ ਕਰਦਾ, ਤਾਂ ਫਿਰ ਮੈਂ ਜ਼ਰੂਰ ਕਹਿ ਕੇ ਜਾਂਦਾ ਵੀ ਚੱਲੀ ਤਾਂ ਗਈ ਆ ਉਹ ਮਾੜੀ ਪਾਰਟੀ 'ਚ, ਬੀਜੇਪੀ 'ਚ, ਪਰ ਘੱਟੋ ਘੱਟ ਪਟਿਆਲੇ ਵਾਲਿਆਂ ਦਾ ਭਲਾ ਕਰਕੇ ਗਈ। ਉਹ ਭਲਾ ਵੀ ਨਹੀਂ ਕੀਤਾ ਤੇ ਤੁਹਾਡਾ ਵਿਸ਼ਵਾਸ ਵੀ ਖਰਾਬ ਕੀਤਾ। ਤੁਸੀਂ ਤਾਂ ਉਹਨੂੰ, ਮੈਂ ਬੇਸ਼ੱਕ ਕਾਂਗਰਸ ਦੇ ਉਲਟ ਹਾਂ, ਪਰ ਜਿਨ੍ਹਾਂ ਲੋਕਾਂ ਨੇ ਉਹਨੂੰ ਕਾਂਗਰਸੀ ਕਹਿ ਕੇ ਚੁਣਿਆ ਸੀ, ਅੱਜ ਉਹ ਕੀ ਸੋਚਣ? ਉਹਦੇ ਆਪਣੇ ਜਿਹੜੇ ਬੰਦੇ ਨੇ, ਹਰਦਿਆਲ ਸਿੰਘ ਰਾਜਪੁਰੇ 'ਚ ਬੈਠਾ ਹੈ ਜਾਂ ਆਪਣਾ ਲਾਲ ਸਿੰਘ ਹੈ, ਉਹ ਕਹੀ ਜਾਂਦੇ ਨੇ ਸਾਡੇ ਨਾਲ ਧੋਖਾ ਹੋ ਗਿਆ। ਉਹ ਕਹਿੰਦੇ ਸਾਡੇ ਸਿਰ ਤੇ ਲਿਆ ਕੇ ਗਾਂਧੀ ਬਿਠਾਤਾ। ਇਹ ਤਾਂ ਉਹ ਕਹਿ ਰਹੇ ਨੇ ਨਾ, ਅਖਬਾਰਾਂ 'ਚ ਆ ਰਿਹਾ ਹੈ, ਮੀਡੀਆ 'ਚ ਆ ਰਿਹਾ ਹੈ। ਇਹ ਸਾਰਾ ਕੁਝ ਰੋਲ ਘਚੋਲੇ ਵਿੱਚ ਕੋਈ ਇੱਕ ਪਾਰਟੀ ਹੈ, ਸੋਚਿਓ ਅੱਜ, ਕਿ ਜਿਹੜੀ ਆਪਣੀ ਸਟੈਂਡ ਤੇ ਖੜੀ ਰਹੀ ਹੈ, ਉਹ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ। ਅਸੀਂ ਵੀ ਇੱਥੇ ਹੀ ਖੜੇ ਹਾਂ, ਪਰ ਨਾ ਵਿਕੇ ਹਾਂ, ਨਾ ਝੁਕੇ ਹਾਂ, ਨਾ ਚੁੱਪ ਕੀਤੇ ਕਰਕੇ ਘਰ 'ਚ ਬੈਠੇ ਹਾਂ। ਇਹ ਤਿੰਨੇ ਗੱਲਾਂ ਨਹੀਂ ਕੀਤੀਆਂ। ਇਹ ਨਹੀਂ ਕਿ ਅਸੀਂ ਜੇ ਵਿਕੇ ਨਹੀਂ ਤਾਂ ਅਸੀਂ ਤਾਂ ਘਰੇ ਬੈਠ ਗਏ, ਅਸੀਂ ਤਾਂ ਹੁਣ ਮਾਲਾ ਫੜ ਲਈ ਤੇ ਬਸ ਜੀ ਅਸੀਂ ਤਾਂ ਸਤਿਨਾਮ ਵਾਹਿਗੁਰੂ ਕਰੀ ਜਾਂਦੇ ਹਾਂ। ਨਾ, ਮੇਰੇ ਗੁਰੂ ਨੇ ਮੀਰੀ ਪੀਰੀ ਨਾਲ ਜੋੜ ਕੇ ਸਾਨੂੰ ਇੱਥੇ ਆਪਣਾ ਸਰੀਰ ਵੀ ਦਿੱਤਾ ਹੈ। ਜਿਹੜੇ ਗੁਰੂ ਨੇ ਆਪਣਾ ਪਰਿਵਾਰ ਦੇ ਦਿੱਤਾ ਹੋਵੇ, ਆਪ ਤੱਤੀਆਂ ਤਵੀਆਂ ਤੇ ਬੈਠ ਗਿਆ ਹੋਵੇ, ਆਪ ਚਾਂਦਨੀ ਚੌਂਕ ਜਾ ਕੇ ਖੜ ਗਿਆ ਹੋਵੇ, ਉਹਦੇ ਸਿੱਖਾਂ ਨੇ ਬੰਦਾ ਸਿੰਘ ਬਹਾਦਰ ਦੇ ਰੂਪ 'ਚ ਆਪਣੇ ਬੱਚੇ ਦਾ ਕਾਲਜਾ ਮੂੰਹ 'ਚ ਪਾ ਲਿਆ ਹੋਵੇ, ਮੈਂ ਆਪਣੇ ਆਪ ਨੂੰ ਸਿੱਖ ਕਹਾਂ ਤੇ ਫਿਰ ਮੈਂ ਘਰ ਬੈਠ ਜਾਵਾਂ, ਫਿਰ ਇਹ ਦੋ ਗੱਲਾਂ ਆਪਸ ਵਿੱਚ ਮਿਲਦੀਆਂ ਨਹੀਂ। ਇਸ ਕਰਕੇ ਮੇਰੀ ਜ਼ਿੰਦਗੀ ਨੂੰ YouTube ਤੇ ਪੜ੍ਹ ਲਿਓ ਬੱਚਿਓ, ਜਿਹੜੇ YouTube ਚਲਾਉਂਦੇ ਹੋ, ProfMohinderPalSingh ਪਾਇਓ, ਤੁਹਾਨੂੰ ਸਾਰਾ ਕੁਝ ਦਿਸ ਜਾਏਗਾ ਕਿ ਅੱਜ ਤੋਂ 20 ਸਾਲ ਜਦੋਂ ਦਾ ਇਹ ਨੈੱਟ ਸ਼ੁਰੂ ਹੋਇਆ, ਉਸ ਤੋਂ ਪਹਿਲਾਂ ਜੋ ਮੈਂ ਕਰਦਾ ਸੀ ਉਹ ਅਖਬਾਰਾਂ 'ਚ ਹੈ, ਪਰ ਹੁਣ ਤਾਂ ਤੁਹਾਡੇ ਹੱਥ 'ਚ ਹੈ। ਪ੍ਰੋਫੈਸਰ ਮਹਿੰਦਰਪਾਲ ਸਿੰਘ ਪਾਓ, ਉਧਰੋਂ ਤੁਸੀਂ ਐਨ ਕੇ ਸ਼ਰਮਾ ਪਾ ਲਿਓ। ਦੇਖੋ ਤੁਹਾਡੇ ਕੋਲ ਹੈ ਤਜਰਬਾ ਕਿ ਤੁਸੀਂ ਆਪ ਦੇਖੋ ਕਿਹਨੇ ਕੀ ਕੀਤਾ। ਪਹਿਲਾਂ ਪਾਇਓ ਪ੍ਰੋਫੈਸਰ ਮਹਿੰਦਰਪਾਲ ਪਾ ਲਓ, ਪਹਿਲਾਂ ਪ੍ਰਨੀਤ ਕੌਰ ਪਾ ਲਿਓ, ਫਿਰ ਡਾਕਟਰ ਗਾਂਧੀ ਪਾ ਲਿਓ, ਫਿਰ ਐਨ ਕੇ ਸ਼ਰਮਾ ਪਾ ਲਿਓ। ਹੋਰ ਕਿਹੜਾ ਹੈ? ਇੱਕ ਹੋਰ ਕੋਈ ਹੋਊਗਾ, ਚਾਰ ਨੇ ਨਾ ਇਹ। ਆਪ ਦਾ ਬਲਬੀਰ ਸਿੰਘ ਪਾ ਲਿਓ। ਹੁਣ ਬਲਬੀਰ ਦੀ ਗੱਲ ਕਰ ਲਓ। ਡਾਕਟਰ ਬਲਬੀਰ ਨੂੰ ਆਪਣੀ ਸਾਲੀ ਦੀ ਜਾਇਦਾਦ ਹੜੱਪਣ ਦੀ ਸਜ਼ਾ ਦੇ ਵਿੱਚ ਡਿਸਟ੍ਰਿਕਟ ਕੋਰਟ ਨੇ 3 ਸਾਲ ਦੀ ਸਜ਼ਾ ਸੁਣਾਈ ਹੋਈ ਹੈ। ਡਾਕਟਰ ਗਾਂਧੀ, ਮੈਂ ਕੈਮਰੇ 'ਚ ਬੋਲ ਰਿਹਾ ਔਰ ਇਹ ਕੈਮਰਾ ਅਸੀਂ ਚਲਾਵਾਂਗੇ, ਤੁਸੀਂ ਵੀ ਸਾਰੇ ਵੀਡੀਓ ਬਣਾ ਕੇ ਇੱਧਰ ਉੱਧਰ ਭੇਜੋ। ਡਾਕਟਰ ਬਲਬੀਰ ਨੂੰ, ਸੋਰੀ, ਮੈਂ ਡਾਕਟਰ ਬਲਬੀਰ ਨੂੰ ਜਿਹੜੇ ਆਪ ਪਾਰਟੀ ਵੱਲੋਂ ਖੜੇ ਨੇ, ਮੈਂ ਚੈਲੰਜ ਕਰਕੇ ਕਹਿਣਾ ਤੇ ਪੰਜਾਬ ਸਰਕਾਰ ਨੂੰ ਵੀ ਕਹਿਣਾ ਕਿ ਜਿਹੜੇ ਬੰਦੇ ਨੂੰ ਅਦਾਲਤ ਵਿੱਚ ਪੂਰਾ ਕੇਸ ਚੱਲਿਆ, ਕੇਸ ਚੱਲਣ ਤੋਂ ਬਾਅਦ ਫੈਸਲਾ ਕੀਤਾ ਜੱਜ ਨੇ ਕਿ ਇਹ ਬਲਬੀਰ ਸਿੰਘ ਜਿਹੜਾ ਅੱਜ ਆਪ ਦਾ ਉਮੀਦਵਾਰ ਹੈ ਤੇ ਹੈਲਥ ਮਿਨਿਸਟਰ ਹੈ, ਸਿਹਤ ਮੰਤਰੀ ਹੈ, ਉਹਨੂੰ 3 ਸਾਲ ਦੀ ਸਜ਼ਾ। ਇਹ ਅਗਲੀ ਗੱਲ ਹੈ ਕਿ 3 ਸਾਲ ਵਾਲੇ ਦੀ ਜ਼ਮਾਨਤ ਹੋ ਜਾਂਦੀ ਹੈ, ਪਰ ਦੋਸ਼ੀ ਤਾਂ ਕਰਾਰ ਦੇਤਾ ਨਾ। ਅਗਲੇ ਹਾਈ ਕੋਰਟ ਨੂੰ ਦੋਸ਼ੀ ਦਿੰਦਾ ਜਾਂ ਨਹੀਂ ਦਿੰਦਾ, ਇਹ ਤਾਂ ਉਦੋਂ ਦੇਖਾਂਗੇ ਜਦੋਂ ਹਾਈ ਕੋਰਟ ਦਾ ਫੈਸਲਾ ਆਊਗਾ। ਪਰ ਅੱਜ ਜਿਹੜੀ ਡਿਸਟ੍ਰਿਕਟ ਕੋਰਟ ਹੈ, ਜਿੱਥੇ ਟ੍ਰਾਇਲ ਚੱਲਿਆ ਹੈ ਕਈ ਸਾਲ, ਇਹਨੇ ਆਪਣੀ ਸਾਲੀ ਦਾ ਤੇ ਉਹਨਾਂ ਦੇ ਪਰਿਵਾਰ ਦੀ ਜਾਇਦਾਦ ਹੜੱਪੀ ਹੈ ਰੋਪੜ ਜ਼ਿਲ੍ਹੇ ਦੇ ਵਿੱਚ। ਮਤਲਬ ਕਿ ਜਿਹੜਾ ਉਹ ਪਾ ਕੇ ਦੇਖ ਲਿਓ, ਉਹਨੇ ਪੰਜਾਬ ਲਈ ਤੇ ਕੌਮ ਲਈ ਕੀ ਕੀਤਾ, ਫਿਰ ਮੇਰਾ ਵੀ ਪਾ ਕੇ ਦੇਖ ਲਿਓ, ਤੁਹਾਡੇ ਕੋਲ ਹੀ ਹੋਊਗਾ ਸਾਰਾ ਕੁਝ। ਮੈਂ ਤਾਂ ਅੱਜ ਉੱਥੇ ਡੇਟ ਵੀ ਆਊਗੀ ਵੀ ਅੱਜ ਤੋਂ 5 ਸਾਲ ਪਹਿਲਾਂ ਇਹ ਕੀ ਕਰ ਰਿਹਾ ਸੀ, 10 ਸਾਲ ਪਹਿਲਾਂ ਕੀ ਕਰ ਰਿਹਾ ਸੀ। ਮੈਂ ਇਹੀ ਕੁਝ ਕਰ ਰਿਹਾ ਸੀ ਜੋ ਮੈਂ ਇੱਥੇ ਹੁਣ ਬੋਲ ਰਿਹਾ। ਮੈਂ ਸੰਘਰਸ਼ੀ ਬੰਦਾ, ਮੈਂ ਸੰਤ ਜਰਨੈਲ ਸਿੰਘ ਜੀ ਤੋਂ ਸਿੱਖਿਆ ਲਈ ਹੈ। ਉਹਨਾਂ ਦੇ ਅਸੂਲ ਜਿਹੜੇ ਹੈ ਤਾਂ ਗੁਰੂ ਨਾਨਕ ਸਾਹਿਬ ਦੇ ਅਸੂਲ ਨੇ, ਕੋਈ ਸੰਤ ਜਰਨੈਲ ਸਿੰਘ ਆਪਣੇ ਘਰੋਂ ਨਹੀਂ ਲੈ ਕੇ ਆਇਆ ਸੀਗਾ ਅਸੂਲ, ਤੇ ਨਾ ਸਿਮਰਨਜੀਤ ਸਿੰਘ ਮਾਨ ਆਪਣੇ ਘਰੋਂ ਲੈ ਕੇ ਆਇਆ। ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਅਸੂਲ ਘੜੇ ਨੇ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦਸਾਂ ਜਾਮਿਆਂ 'ਚ, ਤੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਦਰਜ ਹੈ ਸਾਰਾ ਕੁਝ। ਉਸ ਅਸੂਲ ਤੇ ਚੱਲਦੇ ਹੋਏ ਜਿਹੜਾ ਸਿੱਖਾਂ ਨੇ ਟਾਈਮ ਟੂ ਟਾਈਮ ਸ਼ਹੀਦੀਆਂ ਪਾਈਆਂ ਨੇ, ਸਾਡੀਆਂ ਅੱਖਾਂ ਸਾਹਮਣੇ ਸ਼ਹੀਦੀ ਪਾਉਣ ਵਾਲਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸੀ। ਇਹ ਜ਼ਰੂਰ ਸਮਝੋ ਕਿ ਕਿਉਂ ਅਸੀਂ ਸੰਤ ਜਰਨੈਲ ਸਿੰਘ ਨੂੰ ਮੰਨਦੇ ਹਾਂ, ਕਿਉਂਕਿ ਉਹਨੇ ਉਹ ਗੱਲ ਕਰਕੇ ਦਿਖਾਈ ਹੈ ਜੋ ਗੁਰੂ ਸਾਨੂੰ ਸਿਖਾਉਂਦਾ ਰਿਹਾ 250 ਸਾਲ, 239 ਸਾਲ ਦਾ ਸਫ਼ਰ ਹੈ ਗੁਰੂ ਨਾਨਕ ਸਾਹਿਬ ਦੇ ਘਰ ਦਾ ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋ ਮੇਰੀ ਬੇਨਤੀ ਹੈ, ਸਾਰਾ ਕੁਝ YouTube ਤੇ ਪਿਆ, ਵਰਕ ਪਿਆ, ਦੇਖੋ ਆਪ। ਇਸ ਲਈ ਮੈਂ ਚਾਰਾਂ ਪਾਰਟੀਆਂ ਦੇ ਉਲਟ ਖੜ੍ਹਾ, ਚਾਹੇ ਉਹ ਆਪ ਹੈ, ਚਾਹੇ ਉਹ ਬਾਦਲ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ। ਉਹਨਾਂ ਦੇ ਕੰਮ, ਉਹਨਾਂ ਦੇ ਰਾਜ ਭਾਗ ਇੱਥੇ ਹੀ ਹੋਏ ਨੇ ਤੇ ਤੁਸੀਂ ਸਾਰਿਆਂ ਨੇ ਦੇਖੇ ਨੇ। ਇੱਕ ਸਿਮਰਨਜੀਤ ਸਿੰਘ ਮਾਨ ਹੈ, 84 ਦੇ ਦਰਬਾਰ ਸਾਹਿਬ ਦੇ ਹਮਲੇ ਤੋਂ ਉਹਨੇ ਜਿਹੜੀ ਡੀਆਈਜੀ ਦੀ ਨੌਕਰੀ ਛੱਡੀ ਹੈ, ਉਹ ਤੋਂ ਬਾਅਦ ਤੁਹਾਡੇ ਵਿੱਚ ਆਏ ਨੇ। 5 ਸਾਲ ਤਾਂ ਪਹਿਲਾਂ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਸਖਤ ਕੈਦ ਵਿੱਚ ਬਿਹਾਰ 'ਚ ਉਹਨਾਂ ਨੂੰ ਰੱਖਿਆ ਤੇ ਦੋਸ਼ ਲਾਇਆ ਕਿ ਤੂੰ ਇੰਦਰਾ ਗਾਂਧੀ ਮਰਵਾਈ ਹੈ। ਇੰਦਰਾ ਗਾਂਧੀ ਮਾਰਨ ਵਾਲਿਆਂ ਦੀ ਮੈਂ ਇੱਜ਼ਤ ਕਰਦਾ, ਭਾਵੇਂ ਸਤਵੰਤ ਸਿੰਘ ਜੀ ਹੋਣ, ਚਾਹੇ ਬੇਅੰਤ ਸਿੰਘ ਜੀ ਹੋਣ, ਚਾਹੇ ਕੇਹਰ ਸਿੰਘ ਜੀ ਹੋਣ, ਉਹ ਇੱਕ ਅੱਡ ਵਿਸ਼ਾ ਹੈ। ਪਰ ਇਹ ਦੋਸ਼ ਲਾਇਆ ਗਿਆ ਸਿਮਰਨਜੀਤ ਸਿੰਘ ਮਾਨ ਤੇ 5 ਸਾਲ ਕੈਦ ਰੱਖਿਆ, ਪਰ ਪੰਜਾਬ ਦੇ ਲੋਕਾਂ ਨੇ ਉਹਨੂੰ ਤਰਨਤਾਰਨ ਸਾਹਿਬ ਤੋਂ ਜਿਤਾ ਕੇ ਉਹਨੂੰ ਉੱਥੋਂ ਕਢਵਾਇਆ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਿਮਰਨਜੀਤ ਸਿੰਘ ਮਾਨ ਤਾਂ ਘਰੇ ਬੈਠੇ ਹੀ ਨਹੀਂ ਹੈ। ਤੁਸੀਂ ਤੁਹਾਡੇ ਚੋਂ ਕੋਈ, ਹੁਣ ਤਾਂ ਇਲੈਕਸ਼ਨਾਂ ਨੇ ਨਾ, 1.5 ਮਹੀਨੇ ਬਾਅਦ ਇਲੈਕਸ਼ਨਾਂ ਵੀ ਖਤਮ ਹੋ ਜਾਣੀਆਂ ਨੇ, ਚਾਹੇ ਉਹ ਜਿੱਤਣ ਚਾਹੇ ਨਾ ਜਿੱਤਣ, ਇਹ ਇੱਕ ਅਲੱਗਾ ਸਵਾਲ ਹੈ, ਪਰ ਦੁਨੀਆ ਦੇ ਦੁੱਖਾਂ ਸੁੱਖਾਂ ਵਿੱਚ ਉਹਨਾਂ ਨੇ ਹਰ ਰੋਜ਼ ਜਾਣਾ ਹੀ ਜਾਣਾ। ਤੁਹਾਨੂੰ ਮੈਂ ਬੇਨਤੀ ਕਰਦਾ, ਇਲੈਕਸ਼ਨ ਤੋਂ ਬਾਅਦ ਦੇਖ ਲਿਓ, ਜਿੱਤ ਗਏ ਤਾਂ ਵੀ ਵਾਹਿਗੁਰੂ ਕਰੇ ਜਿੱਤਣ, ਤੇ ਜੇ ਕੋਈ ਹੋਰ ਫੈਸਲਾ ਵੀ ਹੋ ਜਾਵੇ ਫਿਰ ਵੀ ਤੁਸੀਂ ਸਵੇਰੇ ਜਾਇਓ 10 ਵਜੇ ਤਾਂ ਉੱਥੇ ਲੋਕ ਬੈਠੇ ਹੋਣਗੇ। ਕੋਈ ਦਿਨ ਮਰਜੀ ਤੇ ਸਿਮਰਨਜੀਤ ਸਿੰਘ ਮਾਨ ਆ ਜਾਏਗਾ, ਉਹਨੇ ਕਿਸੇ ਪਾਸੇ ਜਾਣਾ ਹੀ ਹੋਊਗਾ, ਜਾਣਾ ਹੋਊਗਾ ਲੋਕਾਂ ਕੋਲ, ਉਹ ਆਪਣੀ ਰਿਸ਼ਤੇਦਾਰੀ 'ਚ ਨਹੀਂ ਜਾਣਾ ਹੋਊਗਾ। ਉਹ ਪਾਰਟੀ ਦਾ ਮੈਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਬਾਬਾ ਰਣਬੀਰ ਸਿੰਘ ਜੀ ਆਪਣਾ ਹਰਪਾਲਪੁਰ ਤੇ ਬਲਵਿੰਦਰ ਸਿੰਘ ਜੀ ਆਪਣਾ ਡਾਹਰੀਆਂ ਤੋਂ ਨੇ ਤੁਹਾਡੇ, ਇਹ ਘਨੌਰ ਹਲਕੇ 'ਚ ਸਾਡਾ ਅੱਜ ਦਾ ਸਾਰਾ ਟੂਰ ਕਰਵਾ ਰਹੇ ਨੇ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਮੈਂ ਆਪਣੀਆਂ ਭੈਣਾਂ ਬੱਚੀਆਂ ਦਾ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਮੈਨੂੰ ਸੁਣਿਆ। ਤੇ ਮੈਂ ਆਪਣੇ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਵੀ ਬੇਨਤੀ ਕਰਦਾ ਕਿ ਜੋ ਕੁਝ ਵੀ ਮੈਂ ਬੋਲ ਕੇ ਗਿਆ ਜਾਂ ਕੋਈ ਹੋਰ ਬੋਲ ਕੇ ਜਾਵੇ ਤਾਂ ਉਹਨੂੰ ਸਵਾਲ ਕਰੋ। ਮੈਨੂੰ ਸਵਾਲ ਕਰਨਾ ਚਾਹੁੰਦੇ ਹੋ, ਮੈਂ ਬਹਿ ਜਾਣਾ, ਘੰਟਾ ਬੈਠੂੰਗਾ, ਜੋ ਮਰਜ਼ੀ ਸਵਾਲ ਕਰੋ ਉਹਦਾ ਜਵਾਬ ਮੇਰੇ ਕੋਲੋਂ ਜੇ ਤੁਹਾਨੂੰ ਨਾ ਮਿਲਿਆ ਫਿਰ ਕਹੋ ਯਾਰ ਇਹ ਤਾਂ ਉਹੀ ਬੋਲ ਕੇ ਚਲਾ ਗਿਆ। ਤੇ ਮੈਂ YouTube ਵਾਲੀ ਜਿਹੜੀ ਗੱਲ ਕੀਤੀ ਹੈ, ਕਿਉਂਕਿ ਅੱਜ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ, ਮੇਰਾ ਬਹੁਤ ਸਪੀਚਿਸ, ਬਹੁਤ ਪ੍ਰੋਟੈਸਟ ਜਿਹੜੇ ਸਾਡੀ ਪਾਰਟੀ ਨੇ ਕੀਤੇ ਨੇ ਉਹ YouTube 'ਚ ਪਏ ਨੇ, ਉੱਥੋਂ ਦੇਖ ਲਿਓ ਵੀ ProfMohinderpal Singh ਕੀ ਕਰਦਾ ਰਿਹਾ ਅੱਜ ਤੋਂ ਪਹਿਲਾਂ। ਜੇ ਸਾਡੇ ਕੋਲ ਅੱਜ ਆਇਆ ਤਾਂ ਅੱਜ ਤੋਂ ਪਹਿਲਾਂ ਕੀ ਕਰਦਾ, ਕੀ ਇਹਦੀ ਕੋਈ ਕ੍ਰੈਡੀਬਿਲਟੀ ਹੈ, ਕੀ ਇਹਨੇ ਕੋਈ ਕੰਮ ਕੀਤਾ ਹੈ ਸਮਾਜ ਦੇ ਵਿੱਚ, ਫਿਰ ਫੈਸਲਾ ਕਰਿਓ ਕਿ ਇਹ ਵੋਟ ਦਾ ਹੱਕਦਾਰ ਹੈ ਜਾਂ ਨਹੀਂ ਹੈ। ਸੋ ਮੇਰੀ ਬੇਨਤੀ ਹੈ, ਮੈਨੂੰ ਚੰਗਾ ਲੱਗਦਾ ਹੈ ਦੀਪ ਸਿੱਧੂ, ਮੈਨੂੰ ਚੰਗਾ ਲੱਗਦਾ ਹੈ ਮੂਸੇਵਾਲਾ, ਕਿਸੇ ਨੂੰ ਨਹੀਂ ਚੰਗਾ ਲੱਗਦਾ ਮੈਂ ਉਹਨੂੰ ਹੱਥ ਜੋੜ ਕੇ ਮਾਫੀ ਮੰਗ ਲੂੰਗਾ, ਪਰ ਮੈਂ ਇਸ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਣਾ ਕਿ ਮੈਂ ਸੰਤ ਜਰਨੈਲ ਸਿੰਘ ਜੀ ਨੂੰ, ਸਿਮਰਨਜੀਤ ਸਿੰਘ ਮਾਨ ਨੂੰ, ਦੀਪ ਸਿੱਧੂ ਨੂੰ, ਸਿੱਧੂ ਮੂਸੇਵਾਲੇ ਨੂੰ, ਇਹਨਾਂ ਨੂੰ ਮੈਂ ਪਿਆਰ ਕਰਦਾ ਤੇ ਕਰਦਾ ਰਹੂੰਗਾ। ਇਹਨਾਂ ਵੱਲੋਂ ਜੋ ਸਮਝਾਇਆ ਗਿਆ ਉਹ ਸਮਝਦਾ ਰਹੂੰਗਾ, ਬੱਚਿਆਂ ਨੂੰ ਸਮਝਾਉਂਦਾ ਰਹੂੰਗਾ ਤੇ ਇਹਦੇ ਤੇ ਤੁਰਦਾ ਰਹਾਂਗਾ। ਸਰਕਾਰ ਦਾ ਜੀ ਕਰਦਾ ਮਾਰ ਲਵੇ, ਸਰਕਾਰ ਦਾ ਜੀ ਕਰੇ ਕੁਝ ਕਰੇ, ਤੁਹਾਡਾ ਜੀ ਕਰਦਾ ਜਿਤਾ ਦਿਓ, ਤੁਹਾਡਾ ਜੀ ਕਰਦਾ ਘਰ ਬਿਠਾ ਦਿਓ, ਪਰ ਕਰਨਾ ਮੈਂ ਫਿਰ ਵੀ ਇਹੀ ਕੁਛ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।